ਫਿਰੋਜ਼ਪੁਰ ਦੇ ਹਬੀਬ ਕੇ ਬੰਨ ਤੇ ਲਗਾਤਾਰ ਸੇਵਾ ਚੱਲ ਰਹੀ ਹੈ ਔਰ ਹਜ਼ਾਰਾਂ ਲੋਕ ਇੱਥੇ ਸੇਵਾ ਦੇ ਵਿੱਚ ਜੁਟੇ ਆ। ਹਰ ਤਰ੍ਹਾਂ ਦੀ ਸੇਵਾ ਇੱਥੇ, ਜਿੱਥੇ ਖੀਰ ਦਾ ਲੰਗਰ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਥੇ ਸੇਵਾ ਦੇ ਵਾਸਤੇ ਸਾਰੀਆਂ ਚੀਜ਼ਾਂ ਖਾਣ ਪੀਣ ਦੇ ਲਈ ਪਹੁੰਚ ਰਹੀਆਂ। ਤਾਂ ਤੁਹਾਨੂੰ ਅਸੀਂ ਖਾਸ ਤੌਰ ਤੇ ਇਹ ਦਿਖਾਉਣਾ ਹੈ ਕਿ ਕਿਸ ਤਰੀਕੇ ਦੇ ਨਾਲ ਦੇਸੀ ਇੰਜੀਨੀਅਰ ਜਿਹੜੇ ਹੈ ਉਹ ਕੰਮ ਕਰ ਰਹੇ ਆ। ਆਹ ਦੇਖੋ ਕਿ ਇਸ ਤਰੀਕੇ ਦੇ ਨਾਲ ਥੱਲੇ ਇੱਥੇ ਲਗਾਤਾਰ ਜੈਕਾਰਿਆਂ ਦੀ ਗੂੰਜ ਵੀ ਤੁਹਾਨੂੰ ਸੁਣ ਰਹੀ ਹੋਏਗੀ ਕਿ ਇਸ ਤਰੀਕੇ ਦੇ ਨਾਲ ਕੁਝ ਵੱਡੀਆਂ ਜਿਹੜੀਆਂ ਲੱਕੜਾਂ ਹੈਗੀਆਂ, ਇਹਨਾਂ ਨੂੰ ਤੋੜੇ ਕਹਿ ਲਓ ਜਾਂ ਇਸ ਤਰੀਕੇ ਨਾਲ ਪਹਿਲਾਂ ਉਹਨਾਂ ਨੂੰ ਥੱਲੇ ਰੱਖਿਆ ਜਾਂਦਾ ਹੈ, ਉਹਦੇ ਉੱਪਰ ਰੱਸਿਆਂ ਦੇ ਨਾਲ ਗੱਟੇ ਜਿਹੜੇ ਆ ਉਹਨਾਂ ਨੂੰ ਕਰੇਟ ਰੂਪੀ ਬਣਾਇਆ ਜਾਂਦਾ ਹੈ ਕਿ ਉਹਨਾਂ ਨੂੰ ਬੰਨਿਆ ਜਾਣਾ ਤਾਂ ਕਿ ਉਹ ਜੁਆਇੰਟ ਹੋ ਜਾਣ। ਇਸ ਤਰੀਕੇ ਨਾਲ ਇਹਨਾਂ ਨੂੰ ਬੰਨ੍ਹ ਲਿਆ ਜਾਂਦਾ ਹੈ। ਇਸ ਤਰੀਕੇ ਉੱਪਰ ਗੱਟੇ ਰੱਖੇ ਜਾਂਦੇ ਆ, ਫਿਰ ਇਹਨੂੰ ਬੰਨਿਆ ਜਾਂਦਾ। ਇੱਧਰ ਦੇਖੋ ਕਿ ਇੱਧਰ ਵੀ ਬੰਨ ਰਹੇ ਨੇ। ਇਹੋ ਹੀ ਤਕਨੀਕ ਅਪਣਾਈ ਜਾ ਰਹੀ ਹੈ ਇੱਥੇ ਕਿ ਇਸ ਤਰੀਕੇ ਇਹਨਾਂ ਨੂੰ ਰੱਸਿਆਂ ਨਾਲ ਬੰਨਿਆ ਜਾਂਦਾ ਤਾਂ ਕਿ ਜਦੋਂ ਥੱਲੇ ਡਿੱਗਣਗੇ ਇਹ ਖਿੰਡਣ ਨਾ। ਜੇਕਰ ਇੱਕ ਥਾਂ ਤੇ ਡਿੱਗਣਗੇ ਤਾਂ ਇਹ ਉੱਥੇ ਇੱਕੋ ਥਾਂ ਤੇ ਰੁਕ ਸਕਦੇ ਆ। ਉਸੇ ਜਗ੍ਹਾ ਤੇ ਫਿਰ ਅਗਲਾ ਕਰੇਟ ਸੁੱਟਿਆ ਜਾਂਦਾ ਹੈ ਤਾਂ ਫਿਰ ਉੱਪਰ ਤੱਕ ਇਹ ਆਉਂਦੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੰਨੇ ਕੁ ਦਿਨਾਂ ਤੋਂ ਸੇਵਾ ਕਰ ਰਹੇ ਹੋ?
4-5 ਦਿਨ ਹੋ ਗਏ ਜੀ।
4-5 ਦਿਨ ਹੋਏ ਆ।
ਹਾਂਜੀ।
ਕਿੰਨਾ ਕੁ ਕਾਮਯਾਬ ਹੋਏ ਲੱਗਦੇ ਹੋ ਫਿਰ?
ਬਾਬੇ ਦੀ ਕਿਰਪਾ ਜੀ, ਸਾਰ ਸੰਗਤ ਦਾ ਸਹਿਯੋਗ ਹੈ ਜੀ। ਸੰਗਤ ਹੀ ਸਾਰਾ ਕੁਝ ਕਰ ਰਹੀ ਹੈ, ਕੋਈ ਵੀ ਨਹੀਂ ਇੱਥੇ ਕੋਈ ਕੁਝ ਕਰ ਰਿਹਾ। ਸੰਗਤ ਦੇ ਸੁਭਾਅ ਨਾਲ ਸਭ ਕੁਝ ਸੰਗਤ ਹੀ ਲਈ ਆਉਂਦੀ ਹੈ। ਗੱਟੇ ਵੀ, ਜਾਲ ਵੀ, ਪ੍ਰਸ਼ਾਦੇ ਵੀ, ਸਭ ਕੁਝ ਸੰਗਤ ਲਿਆ ਰਹੀ ਜੀ। ਟਰਾਲੀਆਂ, ਟਰੈਕਟਰ, ਕੋਈ ਇੱਥੇ ਪ੍ਰਦਰਸ਼ਨ ਆ ਕੇ ਕੋਈ ਨਹੀਂ ਕੰਮ ਕਰ ਰਿਹਾ ਜੀ। ਆਹ ਦੇਖੋ ਜੀ, ਸਾਰਾ ਕੁਝ ਗੁਰੂ ਸਾਹਿਬ ਨੇ ਸਭ ਨੂੰ ਬਖਸ਼ ਕੀਤੀ ਹੈ।
ਕੰਮਕਾਰ ਛੱਡੇ ਹੋਏ ਨੇ ਅਸੀਂ ਆਪਣੇ ਦਿਹਾੜੀਦਾਰ ਵੀ ਹਾਂ।
ਸਭ ਨੇ ਆਪੋ ਦੇ ਕੰਮਕਾਰ ਛੱਡ ਕੇ ਖੇਤਾਂ 'ਚ ਆ ਕੇ ਆਪਦੇ ਸਾਰੇ ਕੰਮ ਨਿਬੜ ਕਰ ਰਹੇ ਨੇ ਜੀ। ਗੱਟੇ ਚੁੱਕ ਚੁੱਕ ਕੇ ਲਿਆ ਰਹੇ ਨੇ ਜੀ, ਕੋਈ ਬੰਨ ਰਹੇ ਨੇ ਜੀ, ਕੋਈ ਸੱਟ ਰਹੇ ਨੇ ਜੀ, ਕੋਈ ਟਰਾਲੀਆਂ ਭਰ ਕੇ ਲਿਆ।
ਬਿਲਕੁਲ ਠੀਕ ਆ। ਇੱਧਰ ਦੇਖੋ ਕਿ ਉਧਰ ਕੁਝ ਸਾਡੇ ਬਾਬੇ ਬੈਠੇ ਆ, ਉਹ ਰੱਸਿਆਂ ਨੂੰ ਖੋਲ ਰਹੇ ਆ ਜਿਹੜੇ ਰੱਸੇ ਆ ਰਹੇ ਨੇ ਪਿੱਛੋਂ।
ਅਸੀਂ ਕਰੇਟ ਲਾ ਰਹੇ ਹਾਂ, ਕਰੇਟ ਲਾ ਕੇ।
ਅੱਛਾ ਹਾਂ, ਮੈਂ ਆ ਰਿਹਾ ਤੁਹਾਡੇ ਕੋਲ। ਇਧਰਲੇ ਪਾਸੇ ਦੇਖੋ, ਰੱਸੇ ਇਸ ਤਰੀਕੇ ਖੋਲੇ ਜਾਂਦੇ ਆ ਔਰ ਇਹ ਇੱਥੇ ਪਹੁੰਚ ਜਾਂਦੇ ਆ। ਤਾਂ ਵੀਰ ਹੋਰੀ ਲੱਗੇ ਹੋਏ ਨੇ, ਆ ਦੇਖੋ।
ਹਾਂਜੀ ਬਾਈ ਜੀ, ਵਾਹਿਗੁਰੂ ਜੀ ਖਾਲਸਾ,
ਇੱਧਰ ਲੱਗੇ ਹੋਏ ਨੇ। ਹਾਂਜੀ
ਹਾਂਜੀ, ਅਸੀਂ ਕਰੇਟ ਲਾ ਕੇ ਚੰਗੀ ਤਰ੍ਹਾਂ ਅਸੀਂ ਆਪਣੇ ਦੇਸ਼ ਦੀ ਸੇਵਾ ਕਰ ਰਹੇ ਹਾਂ।
ਵਾਹਿਗੁਰੂ ਜੀ।
ਹਾਂ,
ਅਸੀਂ ਦਿਹਾੜੀਦਾਰ ਹੈਗੇ ਹਾਂ, ਪਰ ਫਿਰ ਵੀ ਸਾਰਿਆਂ ਦੇ ਨਾਲ ਸੰਯੋਗ ਦੇ ਨਾਲ ਸਾਡਾ ਕੰਮ ਇਹ ਸੰਪੂਰਨ ਹੋ ਜਾਵੇ। ਸਾਡੀਆਂ ਫਸਲਾਂ ਪੱਕਣ ਵਾਲੀਆਂ ਨੇ। ਠੀਕ ਹੈ ਜੀ।
ਇਹ ਨੇੜਲੇ ਪਿੰਡ ਹੀ ਨੇ ਤੁਹਾਡੇ?
ਫਿਰੋਜ਼ਪੁਰ ਮੇਰਾ ਪਿੰਡ ਜੀ, ਮੈਂ ਸਬਜ਼ੀ ਮੰਡੀ ਕੰਮ ਕਰਨਾ ਪੱਲੇਦਾਰੀ ਦਾ।
ਪੱਲੇਦਾਰੀ ਦਾ ਕੰਮ ਕਰਦੇ ਹੋ?
ਹਾਂਜੀ, ਮੈਂ ਆਪਣਾ ਕੰਮ ਛੱਡ ਕੇ ਤੇ ਮੇਰੇ ਘਰ ਦੀ ਵੀ, ਮੇਰੇ ਬੱਚੇ ਵੀ ਆਉਂਦੇ ਨੇ, ਸਾਰਾ ਪਰਿਵਾਰ ਹੀ ਹੈ।
ਸਾਰੇ ਇੱਥੇ ਕੰਮ ਕਰ ਰਹੇ ਹੋ? ਸਾਰਾ ਪਰਿਵਾਰ ਹੀ ਕਰ ਰਿਹਾ।
ਹਾਂ।
ਇੱਧਰ ਵਾਹੀ ਹੈ ਤੁਹਾਡੀ ਕੋਈ?
ਨਹੀਂ, ਵਾਹੀ ਨਹੀਂ ਗੀ ਅਸੀਂ, ਮੈਂ ਕਹੀ ਜਾਂਦਾ ਮਜ਼ਦੂਰ ਆ ਮੈਂ।
ਹਾਂ,
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਮਤਲਬ ਵੀ ਇੱਥੇ ਮੈਂ ਪਰਸੋਂ ਚੌਥ ਦਾ ਕੰਮ ਕਰਨਾ ਪਿਆ ਤੇ ਮੈਂ ਵੇਖਿਆ ਵੀ ਇੱਥੇ ਜਿੰਨੇ ਵੀ ਲੀਡਰ ਆਏ, ਦੋ ਤਿੰਨਾਂ ਲੀਡਰਾਂ ਨੂੰ ਬੇਨਤੀ ਕੀਤੀ ਸੀ, ਮਤਲਬ ਕਿ ਇੱਕ ਦੋ ਬੋੜਾਂ ਇੱਥੇ ਲਿਆ ਦਿੱਤੀਆਂ ਜਾਣ। ਮਤਲਬ ਕੋਈ ਆ ਬੰਦਾ ਇਨਸਾਨ ਕੰਮ ਕਰਦੇ ਪਏ ਨੇ, ਭੈਣ ਭਰਾ ਕੰਮ ਕਰਦੇ, ਕਿਸੇ ਦਾ ਫੈਸਲੇ ਕੇ ਵਿੱਚ ਡਿੱਗ ਪਵੇ ਤੇ ਉਹਨੂੰ ਕਿਵੇਂ ਕਾਬੂ ਕਰਾਂਦੇ?
ਸਾਨੂੰ ਜਾਕਟਾਂ ਵਗੈਰਾ ਭੇਜਣੀਆਂ ਚਾਹੀਦੀਆਂ ਨੇ।
ਠੀਕ ਨਾ? ਕਿਸੇ ਨੇ ਬੋਰਡ ਇੱਥੇ ਕੀਤੇ ਨੇ, ਕਿਸੇ ਮੰਤਰੀ ਨੇ, ਕਿੰਨੇ ਲੀਡਰ ਆ, ਕਿਸੇ ਨੇ ਬੋਰਡ ਨਹੀਂ ਪਹੁੰਚਾਈ ਇੱਥੇ।
ਬਿਲਕੁਲ ਠੀਕ, ਤੇ ਨਾ ਹੀ ਕੋਈ ਮਤਲਬ ਕੋਈ ਲਾਈਫ ਜੈਕਟ।
ਹਾਂਜੀ, ਤੇ ਇਹ ਨਾ ਨਾ ਨਾ, ਕੋਈ ਸਰਕਾਰ ਬੰਦੇ ਨਾਲ ਕੋਈ ਇੱਥੇ ਹੈਲਪ ਨਹੀਂ ਕੀਤੀ ਸਾਡੀ, ਬਿਲਕੁਲ ਉਵੇਂ ਹੀ ਅਸੀਂ ਜੋ ਜਨਤਾ ਕਰਦੀ ਪਈ ਜੀ।
ਬਿਲਕੁਲ, ਤਾਂ ਬਹੁਤ ਵੱਡਾ ਵਾਜਬ ਪੁਆਇੰਟ ਹੈ ਕਿ ਵੀਰ ਹੋਰੀ ਕਹਿੰਦੇ ਆ ਕਿ ਅਸੀਂ ਬਿਲਕੁਲ ਕੰਢੇ ਤੇ ਆ।
ਹਾਂਜੀ,
ਦੇਖੋ, ਆਹ ਕੰਢੇ ਤੇ ਆ, ਅਸੀਂ ਜਮਾਂ ਹੀ ਕੰਢੇ ਤੇ ਆ। ਇਹਨਾਂ ਨੇ ਲਗਾਤਾਰ ਇੱਥੋਂ ਕੰਮ ਕਰਨਾ। ਉਹ ਕਹਿੰਦੇ ਕਿ ਅਸੀਂ ਇਹ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਇੱਕ ਅੱਧੀ ਬੋਟ ਤੇ ਜਾਂ ਫਿਰ ਸਾਨੂੰ ਲਾਈਫ ਜੈਕਟਸ ਜਿਹੜੀਆਂ ਨੇ ਉਹ ਸਾਨੂੰ ਇੱਥੇ ਪਹੁੰਚਾਈਆਂ ਜਾਣ, ਮਤਲਬ ਉਹ ਉਹਨਾਂ ਦਾ ਸਾਨੂੰ ਪ੍ਰਬੰਧ ਕੀਤਾ ਜਾਵੇ। ਤਾਂ ਉਹ ਕਹਿੰਦੇ ਕਿ ਪ੍ਰਸ਼ਾਸਨ ਨੇ ਇਹ ਵੀ ਨਹੀਂ ਕੀਤਾ, ਤਾਂ ਪ੍ਰਸ਼ਾਸਨ ਨੇ ਇਹ ਵੀ ਨਹੀਂ ਕੀਤਾ। ਇਹ ਬਿਲਕੁਲ ਠੀਕ ਹੈ ਕਿ ਜੇਕਰ ਖੁਦਾ ਨਾ ਖਾਸਤਾ, ਵਾਹਿਗੁਰੂ ਨਾ ਕਰੇ, ਕੋਈ ਖਿਸਕ ਵੀ ਜਾਂਦਾ ਤਾਂ ਫਿਰ ਉਹਨੂੰ ਬਚਾਉਣਾ ਕਿਵੇਂ ਆ, ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ। ਇਹ ਬਿਲਕੁਲ ਠੀਕ ਹੈ ਗੱਲ ਇਹਨਾਂ ਦੀ ਕਿ ਨਾ ਕੋਈ ਲਾਈਫ ਜੈਕਟ ਹੈ ਤੇ ਨਾ ਹੀ ਕੋਈ ਬੋਟ ਹੈ ਤੇ ਨਾ ਹੀ ਕੋਈ ਐਕਸਪਰਟ ਬੰਦਾ ਇੱਥੇ ਕੋਈ ਜਿਸ ਨੂੰ ਤੈਰਾਕ ਹੋਵੇ ਕਿ ਉਹ ਉਸ ਨੂੰ ਬਚਾ ਸਕਦਾ ਹੋਵੇ। ਤਾਂ ਇਸ ਤਰੀਕੇ ਦੇ ਨਾਲ ਇੱਥੇ ਕੰਮ ਜਿਹੜਾ ਏ ਉਹ ਬੇਸ਼ੱਕ ਲੋਕ ਕਰ ਰਹੇ ਨੇ ਤੇ ਵਾਹਿਗੁਰੂ ਦੇ ਆਸਰੇ ਦੇ ਨਾਲ ਹੀ ਕਰ ਰਹੇ ਨੇ ਕਿ ਸਾਡਾ ਤਾਂ ਰੱਬ ਹੀ ਰਾਖਾ ਹੈ। ਔਰ ਜਿਵੇਂ ਅਸੀਂ ਵਿਖਾਇਆ ਕਿ ਇਸ ਤਰੀਕੇ ਦੇ ਨਾਲ ਗੱਟਿਆਂ ਨੂੰ ਰੱਖਿਆ ਜਾਂਦਾ, ਕਰੇਟ ਤਿਆਰ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਫਿਰ ਜੈਕਾਰਿਆਂ ਦੀ ਗੂੰਜ ਦੇ ਅੰਦਰ ਉਸ ਨੂੰ ਪਾਣੀ ਦੇ ਵਿੱਚ ਸੁੱਟਿਆ ਜਾਂਦਾ। ਤਾਂ ਇਧਰਲੇ ਪਾਸੇ ਜਿਹੜਾ ਕਰੇਟ ਤਿਆਰ ਹੋ ਗਿਆ ਤਾਂ ਇਸ ਨੂੰ ਸੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਸ ਨੂੰ ਸੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਆ ਇਹ ਸੁੱਟੇ ਜਾਣਗੇ। ਆਹ ਦੇਖੋ, ਕਰੇਟ ਡਿੱਗਿਆ ਜ਼ਰੂਰ ਹੈ ਪਰ ਅੰਦਾਜ਼ਾ ਕੋਈ ਨਹੀਂ ਕਿ ਉਹ ਕਿੱਥੇ ਗਿਆ। ਪਰ ਇਹ ਜ਼ਰੂਰ ਹੈ ਅੰਦਾਜ਼ੇ ਦੇ ਨਾਲ ਕਿ ਜਿਹੜਾ ਅਗਲਾ ਕਰੇਟ ਆਉਣਾ ਹੈ ਉਹ ਇਸੇ ਜਗ੍ਹਾ ਤੇ ਹੀ ਸੁੱਟਿਆ ਜਾਏਗਾ ਤਾਂ ਕਿ ਉਹਦੇ ਉੱਤੇ ਡਿੱਗ ਪਏ।
ਉਹਦੇ ਉਚਾਈ ਹੋ ਜੇ।
ਤਾਂ ਇਸ ਤਰੀਕੇ ਦੇ ਨਾਲ ਆ ਵੀਰ ਹੋਰਾਂ ਦੇ ਤਾਂ ਸੱਟ ਵੀ ਵੱਜ ਗਈ, ਇਹਨਾਂ ਦਾ
ਇੱਧਰ ਦੇਖੋ ਤੁਸੀਂ।
ਹੱਥਾਂ ਤੇ ਛਾਲੇ ਆ। ਚਲੋ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਜਿੰਨੀਆਂ ਵੀ ਹੁਣ ਤੱਕ ਆਫਤਾਂ ਆਈਆਂ, ਇੱਥੇ ਪੰਜਾਬ ਦੇ ਜੰਮਿਆ ਜਾਇਆਂ ਨੇ ਮੂਹਰੇ ਹੋ ਕੇ ਉਹਨਾਂ ਆਫਤਾਂ ਦਾ ਟਾਕਰਾ ਕੀਤਾ ਤੇ ਉਸੇ ਦੇ ਨਾਲ ਰਲਦੀ ਮਿਲਦੀ ਹੀ ਇਹ ਜੈਕ ਅੱਜ ਜਿਹੜਾ ਇਹ ਆਫਤ ਹੈਗੀ ਆ, ਇਹ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਹੀ ਹੈ। ਤਾਂ ਇਹ ਬਾਈ ਰੱਸੇ ਦੇ ਨਾਲ ਕੀ ਇਹਦਾ ਇਹ ਪਤਾ ਲੱਗ, ਇਹ ਕਮਾਲ ਗੱਲ ਆ।
ਅਸੀਂ ਇਹ ਪਤਾ ਲੱਗਦਾ ਕਿੰਨਾ ਡੂੰਘਾ, ਕਿੰਨਾ ਡੂੰਘਾ ਗਿਆ।
ਮੈਂ ਕਹੀ ਜਾਂਦਾ ਕਿ ਇਹਦਾ ਅੰਦਾਜ਼ਾ ਕੋਈ ਨਹੀਂ। ਇਹ ਦੇਸੀ ਇੰਜੀਨੀਅਰ ਬਣਾਇਆ ਆਪਣਾ ਜੁਗਾੜ ਕਿ ਆਹ ਦੇਖੋ, ਆਹ ਰੱਸਾ ਇਹਨਾਂ ਨੇ ਬਾਹਰ ਫੜਿਆ ਰੱਖ ਲਿਆ ਤੇ ਇਹਦਾ ਅੰਦਾਜ਼ਾ ਹੈ ਕਿ ਇਹ ਕਰੇਟ ਇੱਥੇ ਜੇ ਆ ਟੁੱਟ ਗਿਆ ਬਾਈ।
ਗੰਢ ਪਾਈ ਰੱਸੇ ਨੂੰ। ਹਾਂ, ਇੰਨਾ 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 ਬਾਹਰ ਰਹਿ ਗਿਆ ਰੱਸਾ ਫੁੱਲ। ਜਿਵੇਂ 10 ਫੁੱਟ ਦੀ ਰੱਸੀ ਹੈ ਤੇ ਆ ਜਿੰਨੀ ਰੱਸੀ ਤੋਂ ਗੰਢ ਤੋਂ ਥੱਲੇ 10 5 ਫੁੱਟ ਥੱਲੇ ਗਿਆ ਚਲਾ, 5 ਫੁੱਟ ਬਾਹਰ ਆ ਗਈ ਰੱਸੀ।
ਹਾਂ, 5 ਫੁੱਟ ਗਿਆ। ਇਹਦੀ ਮਿਣਤੀ ਹੋ ਜਾਂਦੀ ਹੈ।
ਇਹ ਸਾਡੀ ਮਿੰਤੀ ਹੋ ਗਈ।
ਵਾਹ, ਇਹ ਹਾਂ, ਅੱਛਾ,
ਜਿਵੇਂ ਕਿ ਸਾਡੀ ਡਿਊਟੀ ਰਾਤ ਨੂੰ ਹੁੰਦੀ ਹੈ, ਇਹ ਵੀਰ ਦਿਨੇ ਲੱਗੇ ਨੇ। ਅਸੀਂ ਰਾਤ ਨੂੰ ਇੱਥੇ 8 ਵਜੇ ਪਹੁੰਚ ਜਾਣਾ ਹੁੰਦਾ ਹੈ, ਰੋਟੀ ਖਾ ਕੇ ਘਰੋਂ ਆਈਦਾ ਹੈ। ਕੁਲਵੰਤ ਸਿੰਘ, ਮੈਂ, ਹੋਰ ਸਾਰੀ ਸੰਗਤ। ਜਿਹੜੇ ਹੁਣ ਲੱਗੇ ਨੇ ਇਹ ਥੱਕ ਜਾਣਗੇ, ਫਿਰ ਅਸੀਂ ਆ ਜਾਂਗੇ। ਅਸੀਂ ਰਾਤ ਨੂੰ ਇੱਥੇ ਡਿਊਟੀ ਦਿਆਂਗੇ ਵਾਰੀ ਵਾਰੀ। ਅਸੀਂ ਸਰਕਾਰ ਕੋਲੋਂ ਮੰਗ ਕਰ ਰਹੇ ਸਾਂ, ਜਿਹੜੀਆਂ ਫੋਕਲ ਪੁਆਇੰਟ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ, ਫਲੱਡ ਲਾਈਟਾਂ, ਉਹ ਇੱਥੇ ਲਾਈਆਂ ਜਾਣ, ਕਿਉਂਕਿ ਨਹੀਂ, ਲਾਈਟਾਂ ਲਾਈਆਂ ਤਾਂ ਹੈਗੀਆਂ ਨੇ,
ਰਾਤ ਨੂੰ ਹਨੇਰਾ ਹੁੰਦਾ ਫਿਰ ਇੱਥੇ ਪੂਰਾ,
ਉਹਦੇ ਕੋਲ ਲਿਆਈਆਂ।
ਅਸੀਂ ਉਹਦੇ ਕੋਲੋਂ ਲਾਈਆਂ ਨੇ, ਪਰ ਉਹਨਾਂ ਲਾਈਟਾਂ ਦਾ ਇੰਨਾ ਚਾਨਣ ਨਹੀਂ ਹੁੰਦਾ। ਰਾਤ ਇੱਕ ਦਿਨ ਸਾਡਾ ਬੰਦਾ ਇੱਕ ਡਿੱਗ ਪਿਆ, ਉਹ ਤਾਂ ਸਾਡੇ ਬੰਦੇ ਕੁਛ ਤਰਨਾ ਜਾਣਦੇ ਸੀ, ਉਹਨਾਂ ਦਬਾ ਦਬ ਉਹਨੂੰ ਦਬੋਚ ਕੇ ਬਾਹਰ ਕੱਢ ਲਿਆ।
ਤੇ ਜੇ ਕੋਈ ਕੱਲਾ ਕਹਿਰਾ ਪਾਣੀ ਦੇ ਵਿੱਚ ਜਾ ਵੜੇ ਉਹਦਾ ਪਤਾ ਨਹੀਂ ਲੱਗਣਾ।
ਕੋਈ ਪਤਾ ਨਹੀਂ ਲੱਗਦਾ।
ਰਾਤ ਨੂੰ ਤਾਂ ਜਮਾ ਨਹੀਂ ਲੱਗਣਾ।
ਨਹੀਂ ਜੀ, ਇਸੇ ਕਰਕੇ ਜਦੋਂ ਰਾਤ ਨੂੰ ਇੱਕ ਕਰੇਟ ਬੰਨੀ ਦੇ ਨੇ, ਉਹਦਾ ਪਿੱਛੇ ਬੰਨੀ ਦੇ ਨੇ, ਫਿਰ ਹੌਲੀ ਹੌਲੀ ਧੱਕ ਕੇ ਅੱਗੇ ਕਰੀਦੇ ਨੇ ਤੇ ਰੱਸੇ ਦੇ ਨਾਲ ਹੀ ਉਹਨਾਂ ਨੂੰ ਕਰੀਦੇ। ਜੋ ਕਿ ਸਾਡੇ ਜਿਹੜੇ ਵੀਰ ਨੇ, ਜੇ ਸੱਟ ਲੱਗ ਜੇ, ਕੋਈ ਮਿੱਟੀ ਲਾ ਲੈਂਦਾ ਜਾਂ ਇੱਥੇ ਜਿਹੜੇ ਮੈਡੀਸਨ ਦੇ ਰਹੇ ਨੇ ਉਹਨਾਂ ਕੋਲੋਂ ਉਹਦੀ ਪੱਟੀ ਕਰਾ ਲਈ। ਇਹ
ਤਾਂ ਇਹ ਬਾਬੇ ਬਜ਼ੁਰਗ ਸਾਡੇ ਰਾਤ ਨੂੰ ਸਮਾਨ ਨਿਭਾਉਂਦੇ ਆ ਇੱਥੇ, ਇਹਨਾਂ ਨੇ ਜੀ ਜਾਨ ਲਾ ਕੇ ਇੱਥੇ ਦਿਨ ਰਾਤ ਕੰਮ ਕੀਤਾ। ਤਾਂ ਉਹ ਕਹਿੰਦੇ ਨੇ ਕਿ ਤਿੰਨ ਚੀਜ਼ਾਂ ਦੀ ਖਾਸ ਲੋੜ ਹੈ, ਬੇੜੀਆਂ, ਲਾਈਫ ਜੈਕਟਸ ਔਰ ਨਾਲ ਨਾਲ ਲਾਈਟਾਂ। ਉਹ ਕਹਿੰਦੇ ਨੇ ਕਿ ਫਲੱਡ ਲਾਈਟਾਂ ਹੀ ਲਗਵਾ ਦਿਓ, ਘੱਟੋ ਘੱਟ ਬੰਦੇ ਸਾਡੇ ਦੂਰ ਤੱਕ ਦਿਖਦੇ ਨਜ਼ਰ ਆ ਜਾਣ। ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ। ਕਹਿੰਦੇ ਅਪੀਲ ਪਹਿਲਾਂ ਵੀ ਕੀਤੀ ਸੀ ਪਰ ਹਾਲੇ ਤੱਕ ਸੁਣੀ ਨਹੀਂ ਗਈ। ਫਿਲਹਾਲ ਲਗਾਤਾਰ ਸੇਵਾ ਚੱਲ ਰਹੀ ਹੈ। ਸਾਡੇ ਨੌਜਵਾਨ, ਬਜ਼ੁਰਗ ਔਰ ਨਾਲ ਦੀ ਨਾਲ ਇੱਥੇ ਬੀਬੀਆਂ ਵੀ ਆਪਣੀ ਬਣਦੀ ਸੇਵਾ ਜਿਹੜੀ ਆ ਉਹ ਨਿਭਾ ਰਹੀਆਂ। ਖਾਸ ਗੱਲ ਇਹ ਹੈ ਕਿ ਬਹੁਤ ਸਾਰੇ ਇਸ ਦੇ ਵਿੱਚ ਵੀਰ ਇਦਾਂ ਦੇ ਆ ਜਿਹੜੇ ਦਿਹਾੜੀਦਾਰ ਨੇ, ਰੋਜ਼ ਸਵੇਰੇ ਕੰਮ ਕਰਨ ਜਾਣਾ, ਸ਼ਾਮ ਨੂੰ ਉਹਨਾਂ ਦੇ ਘਰ ਦੇ ਗੁਜ਼ਾਰੇ ਜੋਗਾ ਉਹਨਾਂ ਨੇ ਲੈ ਕੇ ਆਉਣਾ।
ਬੋਰਡ ਹੁੰਦੀ ਤੈਨੂੰ ਫੜ ਲੈਣਾ ਸੀ।
ਪਰ ਕਹਿੰਦੇ ਕਿ ਸਾਨੂੰ ਇਸ ਗੱਲ ਦੀ ਫਿਕਰ ਨਹੀਂ, ਅਸੀਂ ਲਗਾਤਾਰ ਕੰਮ ਵੀ ਕਰ ਰਹੇ ਹਾਂ, ਸਾਨੂੰ ਇਸ ਗੱਲ ਦੀ ਫਿਕਰ ਨਹੀਂ ਕਿ ਸਾਡੇ ਘਰ ਦੇ ਅੰਦਰ ਕੁਛ ਕਮਾਈ ਦੇ ਲਈ ਹੋਏਗਾ ਜਾਂ ਨਹੀਂ ਹੋਏਗਾ। ਤਾਂ ਲਗਾਤਾਰ ਇੱਥੇ ਸੇਵਾ ਜਿਹੜੀ ਆ ਉਹ ਚੱਲ ਰਹੀ ਹੈ।